ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ। ਰਹਾਉ। ਜੈਸਾ ਬੀਜੈ ਸੋ ਲੁਣੇ, ਜੋ ਖੱਟੇ ਸੋ ਖਾਏ। ਅੱਗੈ ਪੁੱਛ ਨ ਹੋਵਈ, ਜੇ ਸਾਹਣੀ ਸਾਹਣਾ ਜਾਏ। ਤੈਸੋ ਜੈਸਾ ਕਾਢੀਐ, ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵਈ, ਸੋ ਦਮ ਬਿਰਥਾ ਜਾਏ। ਇਹੋ ਤਨ ਵਿਚੀ ਬੈ ਕਰੀ, ਜੇ ਕੋ ਲਏ ਵਕਾਏ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਇਹ ਤਨ ਵਿਚੀ ਬੈ ਕਰੀ, ਜੇ ਕੋ ਲਏ ਵਕਾਏ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਭਾਈ ਤੇਜਾ ਸਿੰਘ ਬਠਿੰਡਾ, ਜੋ ਬਹੁਤ ਹੀ ਸ਼ਰਧਾ ਔਰ ਪ੍ਰੇਮ ਦੇ ਨਾਲ ਹਰ ਰੋਜ਼ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਕਥਾ ਵਿਚਾਰਾਂ ਕਰਕੇ ਸੰਗਤਾਂ ਦੇ ਰੂਬਰੂ ਹੁੰਦੇ ਆ।
ਸੋ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੀਆਂ। ਸੋ ਹੁਕਮਨਾਮੇ ਦੀ ਕਥਾ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਨੇ ਸਰਵਣ ਕੀਤੀ ਹੈ। ਸੂਹੀ ਰਾਗ ਦੇ ਵਿੱਚ 730 ਅੰਗ ਦੇ ਉੱਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਹੈ ਕਿ ਸੂਹੀ ਮਹੱਲਾ ਪਹਿਲਾ, ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ, ਤਪੀਆ ਹੋਵੈ ਤਪ ਕਰੈ, ਤੀਰਥ ਮਲ ਮਲ ਨਾਏ। ਅਨੇਕਾਂ ਸੰਤਾਂ ਮਹਾਂਪੁਰਖਾਂ ਭਗਤ ਜਿਨ੍ਹਾਂ ਨੇ ਯੋਗ ਕੀਤਾ, ਤੀਰਥਾਂ ਤੇ ਇਸ਼ਨਾਨ ਕੀਤੇ, ਪਰ ਉਹਨਾਂ ਦੇ ਵਿੱਚੋਂ ਇੱਕ ਬਾਬਾ ਬੁੱਢਣ ਸ਼ਾਹ ਜੀ ਹੋਏ ਸੀ, ਜਿਹੜੇ ਬਾਬਾ ਬੁੱਢਣ ਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਤੇ ਰਹਿ ਰਹੇ ਸਨ। ਤਪ ਉਹਨਾਂ ਦਾ ਵੀ ਬੜਾ ਸੀ, ਤਪੱਸਿਆ ਉਹਨਾਂ ਦੀ ਵੀ ਬੜੀ ਸੀ, ਤੇ ਉਹ ਤਪ ਕਰਦੇ ਕਰਦੇ ਉਹਨਾਂ ਦੇ ਮਨ ਦੇ ਵਿੱਚ ਕੁਝ ਹੰਕਾਰ ਪੈਦਾ ਹੋ ਗਿਆ ਸੀ ਕਿ ਮੈਂ ਆਪਣੀ ਭਗਤੀ ਕਰ ਲਈ ਹੈ, ਮੇਰੇ ਵਰਗਾ ਕੋਈ ਸੰਤ ਮਹਾਂਪੁਰਖ ਨਹੀਂ ਹੋਵੇਗਾ, ਮੇਰੇ ਵਰਗਾ ਕੋਈ ਭਗਤ ਨਹੀਂ ਹੋਵੇਗਾ ਤੇ ਨਾ ਹੀ ਮੈਥੋਂ ਕੋਈ ਉੱਚਾ ਸੁੱਚਾ ਹੋਵੇਗਾ। ਜਦੋਂ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਆਇਆ ਸੀ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਦੋਂ ਇਹਨਾਂ ਦਾ ਪਤਾ ਲੱਗਿਆ ਕਿ ਮਨ ਦੇ ਵਿੱਚ ਹੰਕਾਰ ਹੋ ਗਿਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਚਲੇ ਗਏ ਸਨ। ਤੇ ਜਦੋਂ ਭਾਈ ਮਰਦਾਨਾ ਜੀ ਨਾਲ ਸੀ, ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਜਾ ਕੇ ਉਹਨਾਂ ਦੇ ਸਥਾਨ ਤੇ ਜਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਰਾਜਮਾਨ ਹੋਏ ਤੇ ਬਾਬਾ ਬੁੱਢਣ ਸ਼ਾਹ ਜੀ ਨੂੰ ਪਤਾ ਲੱਗ ਗਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਏ ਹੋਏ ਦਾ ਕਿ ਕੋਈ ਫਕੀਰ ਸਾਡੀ ਧਰਤੀ ਦੇ ਉੱਤੇ ਮੇਰੀ ਜਗ੍ਹਾ ਦੇ ਉੱਤੇ ਆਇਆ ਹੋਇਆ। ਤੇ ਕਹਿਣ ਲੱਗਾ, ਆ ਭਾਈ ਫਕੀਰੋ, ਤੁਸੀਂ ਕੌਣ ਹੋ ਤੇ ਕੀ ਲੈਣ ਆਏ ਹੋ? ਇੱਥੋਂ ਚਲੇ ਜਾਓ, ਕਿਉਂਕਿ ਮੇਰੇ ਕੋਲ ਇੱਕ ਸ਼ੇਰ ਰੱਖਿਆ ਹੋਇਆ, ਉਹ ਬੱਕਰੀਆਂ ਨੂੰ ਚਰਾਉਣ ਵਾਸਤੇ ਜਾਂਦਾ ਹੈ, ਜੇਕਰ ਆ ਗਿਆ ਤੇ ਤੁਹਾਨੂੰ ਉਹ ਖਤਮ ਕਰ ਦੇਵੇਗਾ। ਗੁਰੂ ਨਾਨਕ ਦੇਵ ਜੀ ਨੂੰ ਜਦੋਂ ਇੰਨਾ ਬਚਨ ਕਿਹਾ ਤੇ ਗੁਰੂ ਨਾਨਕ ਦੇਵ ਜੀ ਚੁੱਪ ਰਹੇ ਤੇ ਕਹਿਣ ਲੱਗੇ, ਭਾਈ ਮਰਦਾਨਿਆ, ਰਬਾਬ ਛੇੜ। ਭਾਈ ਮਰਦਾਨਾ ਜੀ ਨੇ ਹੁਕਮ ਮੰਨਿਆ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਰਬਾਬ ਛੇੜੀ ਹੈ ਤੇ ਸ਼ਬਦ ਕੀਰਤਨ ਸ਼ੁਰੂ ਕੀਤਾ। ਸ਼ਬਦ ਕੀਰਤਨ ਕਰ ਰਹੇ ਹਨ। ਉਧਰੋਂ ਬਾਬਾ ਬੁੱਢਣ ਸ਼ਾਹ ਜੀ ਦਾ ਜਿਹੜਾ ਸ਼ੇਰ ਰੱਖਿਆ ਹੋਇਆ ਸੀ, ਉਹ ਬੱਕਰੀਆਂ ਚਰਾ ਕੇ ਵਾਪਸ ਆ ਰਹੇ ਸੀ। ਜਦੋਂ ਕੋਲ ਆਏ ਤੇ ਜਦੋਂ ਸ਼ੇਰ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਦੇਖਿਆ ਤੇ ਮਨ ਦੇ ਵਿੱਚ ਇੰਨੀ ਘਬਰਾਹਟ ਆ ਗਈ, ਗੱਜਿਆ ਕਿ ਕੌਣ ਆ ਗਈ। ਜਦੋਂ ਇੰਨਾ ਕੁ ਥੋੜਾ ਜਿਹਾ ਗੱਜੇ, ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਨਿਮਰਤਾ ਸਹਿਤ ਦੇਖਿਆ ਕਿ ਇਹ ਅਕਾਲ ਪੁਰਖ ਵਾਹਿਗੁਰੂ ਉਹ ਹੈ ਜਿਹੜੇ 84 ਲੱਖ ਜੂਨੀ ਦੀ ਪਾਲਣਾ ਕਰ ਰਹੇ ਆ, ਜਿਹੜੇ ਸਾਡੀ ਵੀ ਪਾਲਣਾ ਕਰਦੇ ਆ। ਤੇ ਫਿਰ ਸ਼ੇਰ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਨਤਮਸਤਕ ਹੋ ਕੇ ਸਲਾਮ ਕੀਤੀ, ਨਮਸਕਾਰ ਕੀਤੀ ਤੇ ਬੈਠ ਗਏ। ਤੇ ਫਿਰ ਜਦੋਂ ਬਾਬਾ ਬੁੱਢਣ ਸ਼ਾਹ ਜੀ ਨੂੰ ਪਤਾ ਲੱਗਿਆ ਕਿ ਸ਼ੇਰ ਕਦੇ ਮੇਰੇ ਆਖੇ ਨਹੀਂ ਲੱਗਿਆ ਸੀ, ਸ਼ੇਰ ਨੇ ਕਦੇ ਮੈਨੂੰ ਨਮਸਕਾਰ ਨਹੀਂ ਕੀਤੀ ਸੀ, ਤੇ ਇਹ ਕੀ ਹੋਇਆ ਕਿ ਇਹ ਮੇਰੇ ਨਾਲੋਂ ਕੋਈ ਵੱਡਾ ਔਲੀਆ ਫਕੀਰ ਹੈ, ਕੋਈ ਪਰਮੇਸ਼ਰ ਹੈ, ਜਿਨ੍ਹਾਂ ਨੂੰ ਆ ਕੇ ਮੇਰੇ ਸ਼ੇਰ ਨੇ ਵੀ ਨਮਸਕਾਰ ਕੀਤੀ। ਫਿਰ ਬਾਬਾ ਬੁੱਢਣ ਸ਼ਾਹ ਜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਵਾਸਤੇ ਆਏ, ਨਮਸਕਾਰ ਕੀਤੀ, ਕਹਿਣ ਲੱਗੇ, ਐ ਅਕਾਲ ਪੁਰਖ ਵਾਹਿਗੁਰੂ, ਕਿ ਮੈਂ ਤੁਹਾਡੀ ਇਹ ਮਰਯਾਦਾ ਨੂੰ ਜਾਣ ਨਹੀਂ ਸਕਿਆ ਸੀ ਤੇ ਮੈਂ ਖਿਮਾ ਕਰਦਾ, ਮੈਨੂੰ ਖਿਮਾ ਬਖਸ਼ੋ ਕਿ ਆਓ ਮੈਂ ਤੁਹਾਡੀ ਸੇਵਾ ਵਾਸਤੇ ਦੁੱਧ ਰੱਖਿਆ ਹੋਇਆ ਤੇ ਮੈਂ ਤੁਹਾਨੂੰ ਦੁੱਧ ਛਕਾਵਾਂਗਾ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਵਾਸਤੇ ਦੁੱਧ ਦਾ ਫਿਰ ਜਿਹੜਾ ਗੜਵਾ ਸੀ ਉਹ ਲੈ ਕੇ ਆਏ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਜਿੰਨਾ ਚਿਰ ਤੂੰ ਸਾਨੂੰ ਮਿਲਿਆ ਨਹੀਂ ਆ ਕੇ, ਸਾਨੂੰ ਇੰਨੀ ਦੇਰ ਲਾਤੀ ਹੈ ਤੂੰ ਮਿਲਦਿਆਂ ਮਿਲਦਿਆਂ, ਤੇ ਜਿਹੜਾ ਤੁਹਾਡਾ ਦੁੱਧ ਹੈ ਅਸੀਂ ਹੁਣ ਛਕ ਨਹੀਂ ਸਕਦੇ। ਕਿਉਂ ਸਤਿਗੁਰੂ ਜੀ ਕਿਉਂ ਨਹੀਂ ਛਕਦੇ? ਕਿਉਂਕਿ ਤੁਸੀਂ ਵੀ ਦੇਰ ਲਾਤੀ ਹੈ ਭਾਈ ਬੁੱਢਣ ਸ਼ਾਹ। ਫਿਰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਅਸੀਂ ਤੁਹਾਡਾ ਅਜੇ ਦੁੱਧ ਨਹੀਂ ਛਕਣਾ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਕਿਉਂ ਸਤਿਗੁਰੂ? ਕਹਿਣ ਲੱਗੇ, ਹੁਣ ਭਾਈ ਜਿਹੜਾ ਤੁਹਾਡਾ ਦੁੱਧ ਅਸੀਂ ਛੇਵੇਂ ਜਾਮੇ ਦੇ ਵਿੱਚ ਆ ਕੇ ਛਕਾਂਗੇ। ਫਿਰ ਜਦੋਂ ਬਾਬਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕਿਹਾ, ਫਿਰ ਕਹਿੰਦੇ, ਕਿਉਂ ਮਹਾਰਾਜ, ਓਨੇ ਚਿਰ ਦੇ ਵਿੱਚ ਜਿਹੜਾ ਦੁੱਧ ਹੈ ਤੇ ਖਰਾਬ ਹੋ ਜਾਵੇਗਾ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ। ਉਹ ਕਹਿੰਦੇ ਨਹੀਂ ਖਰਾਬ ਹੁੰਦਾ, ਪਿਆ ਰਹਿਣ ਦੇ। ਫਿਰ ਛੇਵੇਂ ਜਾਮੇ ਦੇ ਵਿੱਚ ਆ ਕੇ ਇਹ ਜਿਹੜਾ ਤੁਹਾਡਾ ਦੁੱਧ ਹੈ ਖਰਾਬ ਨਹੀਂ ਹੁੰਦਾ, ਤੇ ਤੁਹਾਡੇ ਨਾਲ ਇਹ ਬਚਨ ਹੈ ਸਾਡਾ, ਤੁਸੀਂ ਇਸ ਨੂੰ ਸੰਭਾਲ ਕੇ ਰੱਖੋ ਤੇ ਅਸੀਂ ਛੇਵੇਂ ਦੇ ਜਾਮੇ ਦੇ ਵਿੱਚ ਆ ਕੇ ਫਿਰ ਤੁਹਾਡੇ ਕੋਲੋਂ ਦੁੱਧ ਆ ਕੇ ਛਕਾਂਗੇ। ਫਿਰ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬਾਬਾ ਗੁਰਦਿੱਤਾ ਜੀ ਨੇ ਭੇਜਿਆ ਹੋਇਆ ਸੀ, ਜਦੋਂ ਛਕਣ ਵਾਸਤੇ ਗਏ ਤੇ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਜਦੋਂ ਪੁੱਛਿਆ ਜਾ ਕੇ ਭਾਈ ਜਿਹੜੇ ਸਾਡਾ ਦੁੱਧ ਹੈ ਉਹ ਸਾਨੂੰ ਛਕਾ ਦਿਓ। ਬਾਬਾ ਬੁੱਢਾ ਸ਼ਾਹ ਜੀ ਕਹਿਣ ਲੱਗੇ, ਦੁੱਧ ਕਿਸੇ ਨੇ ਪਹਿਲਾਂ ਹੋਰ ਮੰਗਿਆ ਸੀ, ਕੋਈ ਹੋਰ ਆਏ ਸੀ, ਹੁਣ ਤੁਸੀਂ ਆ ਕੇ ਸਾਡੇ ਕੋਲੋਂ ਦੁੱਧ ਮੰਗ ਲਿਆ, ਪਹਿਲਾਂ ਵਾਲਾ ਰੂਪ ਧਾਰ ਕੇ ਆਓ ਤੇ ਫਿਰ ਅਸੀਂ ਤੁਹਾਡੀ ਸੇਵਾ ਕਰਾਂਗੇ। ਫਿਰ ਗੁਰੂ ਨਾਨਕ ਦੇਵ ਸ੍ਰਿਸ਼ਟੀ ਦੇ ਮਾਲਕ ਆਪਣਾ ਰੂਪ ਧਾਰ ਕੇ ਪਹਿਲਾਂ ਵਾਲਾ ਗਏ, ਜਦੋਂ ਦਰਸ਼ਨ ਦਿੱਤੇ ਫਿਰ ਗਦਗਦ ਕਰਕੇ ਨਾਲੇ ਰੋਇਆ, ਨਾਲੇ ਚਰਨਾਂ ਤੇ ਢਹਿ ਢੇਰੀ ਹੋ ਗਿਆ। ਕਹਿਣ ਲੱਗਾ, ਅਕਾਲ ਪੁਰਖ ਵਾਹਿਗੁਰੂ ਬਖਸ਼ ਲਓ, ਜਿਹੜਾ ਇਹ ਦੁੱਧ ਹੈ ਤੁਹਾਡੇ ਵਾਸਤੇ ਸੀਗਾ ਇਹ, ਤੇ ਤੁਸੀਂ ਆ ਕੇ ਛੇਵੇਂ ਜਾਮੇ ਦੇ ਵਿੱਚ ਆ ਕੇ ਸਾਡੇ ਕੋਲ ਦਰਸ਼ਨ ਦਿੱਤੇ ਹੈ, ਕਿਰਪਾ ਕਰਕੇ ਛਕਣਾ ਕਰੋ। ਸੋ ਸਾਧ ਸੰਗਤ ਜੀ, ਜੋ ਅੱਜ ਦੀ ਕਥਾ ਹੈ, ਅੱਜ ਦੇ ਵਿਚਾਰ ਹੈ, ਭਾਈ ਤੇਜਾ ਸਿੰਘ ਪਾਸੋਂ ਕਥਾਵਾਚਕ ਬਠਿੰਡਾ, ਪਿਆਰ ਤੇ ਸਤਿਕਾਰ ਦੇ ਨਾਲ, ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਇਸ ਹੁਕਮਨਾਮੇ ਦੇ ਵਿੱਚ ਸਭ ਕੁਝ ਤੁਹਾਨੂੰ ਭਾਈ ਤੇਜਾ ਸਿੰਘ ਜੀ ਨੇ ਸੁਣਾ ਦਿੱਤਾ ਹੈ। Sargun ਕੀਤਾ ਬੜੇ ਪਿਆਰ ਤੇ ਸਤਿਕਾਰ ਦੇ ਨਾਲ। ਇੱਥੇ ਸੰਗਤਾਂ ਜੁੜੀਆਂ ਰਿਹਾ ਕਰੋ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਿਹਾ ਕਰੋ, ਬਾਣੀ ਬਾਣੀ ਦੇ ਨਾਲ ਜੁੜਿਆ ਰਿਹਾ ਕਰੋ। ਜੋ ਕਥਾ ਚੱਲਦੀ ਹੈ Sargun BTI 29 TV ਦੇ ਵਿੱਚ ਹਰ ਰੋਜ਼ ਚੱਲਦਾ, ਮੋਬਾਈਲਾਂ ਤੇ ਚੱਲਦਾ। ਪਿਆਰ ਤੇ ਸਤਿਕਾਰ ਦੇ ਨਾਲ Sargun ਕਰਕੇ ਇੱਕ ਮਨ ਚਿੱਤ ਹੋ ਕੇ ਸੁਣਿਆ ਕਰੋ, 7:30 ਤੋਂ ਲੈ ਕੇ 8:30 ਵਜੇ ਤੱਕ। ਸਮਾਪਤੀ ਕਰੀਏ। ਕੋਟਨ ਕੋਟਾਨ ਧੰਨਵਾਦ ਭਾਈ ਤੇਜਾ ਸਿੰਘ ਕਥਾਵਾਚਕ ਦਾ, ਕੋਟਨ ਕੋਟਾਨ ਸਾਡੇ Sargun BTI 29 channel ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ ਗੱਜ ਕੇ ਪਿਆਰ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।